ਪੂਰਨ ਪਰਮਾਤਮਾ ਜੀਵਾਂ ਨੂੰ ਇੱਕ ਕਾਲ ਦੇ ਦੇਸ਼ ਵਿੱਚੋਂ ਕਿਵੇਂ ਖਿੱਚਦਾ ਹੈ? ਉਹ ਪਰਮਾਤਮਾ ਪਾਸੋਂ ਵੀ ਇਸ ਦੇ ਮੁਰੀਦ ਦੇ ਦੁੱਖੜੇ ਨਹੀਂ ਸਹੇ ਜਾਂਦੇ। ਉਹ ਵੀ ਚਾਹੁੰਦਾ ਹੈ ਕਿ ਮੇਰੇ ਜੀਵ ਨੂੰ ਕਿਸੇ ਪ੍ਰਕਾਰ ਦਾ ਕਸ਼ਟ ਨਾ ਹੋਵੇ। ਉਹ ਇਸ ਜੀਵ ਦੇ ਕਸ਼ਟ ਦੂਰ ਕਰਨ ਲਈ ਇਸ ਦੁਨੀਆ ਉੱਪਰ ਆਉਂਦਾ ਹੈ। ਜਦੋਂ ਕੁੱਲ ਮਾਲਕ ਜੀਵਾਂ ਨੂੰ ਨਾਮਦਾਨ ਬਖਸ਼ਦਾ ਹੈ, ਤਾਂ ਉਹ ਪਿਆਰਾ ਪ੍ਰੀਤਮ ਭਗਵਾਨ ਦੇ ਨਾਲ ਹਿਸਾਬ ਕਿਤਾਬ ਸਾਰਾ ਕਰ ਦਿੰਦਾ ਹੈ, ਤਾਂ ਉਸ ਦੀ ਇੱਕ ਇੱਕ ਪਾਰੀ ਦਾ ਹਿਸਾਬ ਉਸ ਨੂੰ ਦੇ ਦਿੰਦਾ ਹੈ। ਜਿਵੇਂ ਪਹਿਲੇ ਜ਼ਮਾਨਿਆਂ ਵਿੱਚ ਗੁਲਾਮ ਰੱਖਣ ਦੀ ਪ੍ਰਥਾ ਹੋਇਆ ਕਰਦੀ ਸੀ। ਜਿਸ ਇਨਸਾਨ ਪਾਸੋਂ ਕਿਸੇ ਵੱਡੇ ਸੇਠ ਜਾਂ ਜ਼ਿਮੀਂਦਾਰ ਦਾ ਕਰਜ਼ ਨਹੀਂ ਸੀ ਚੁਕਾਇਆ ਜਾਂਦਾ, ਤਾਂ ਉਹ ਸੇਠ ਜਾਂ ਜ਼ਿਮੀਂਦਾਰ ਉਸ ਆਦਮੀ ਨੂੰ ਗੁਲਾਮ ਰੱਖ ਲੈਂਦਾ ਸੀ। ਫਿਰ ਗੁਲਾਮ ਦੀ ਕੀ ਤਾਕਤ ਕਿ ਉਹ ਆਪਣੇ ਮਾਲਕ ਅੱਗੇ ਬੋਲ ਸਕੇ। ਜੋ ਵੀ ਮਾਲਕ ਉਸ ਨੂੰ ਖਾਣ ਲਈ ਦਿੰਦਾ, ਸੋ ਖਾਂਦਾ ਹੈ ਔਰ ਕੰਮ ਵੀ ਬਹੁਤ ਜ਼ਿਆਦਾ ਲੈਂਦਾ ਹੈ। ਇਸੇ ਤਰ੍ਹਾਂ ਗਰੀਬ ਘਰਾਣੇ ਨਾਲ ਸੰਬੰਧ ਰੱਖਣ ਵਾਲੇ ਜੀਵ ਨੇ ਇੱਕ ਤੋਂ ਕਰਜ਼ਾ ਲੈ ਲਿਆ, ਪਰ ਜਦੋਂ ਕਰਜ਼ਾ ਨਾ ਮੁੜਿਆ ਤਾਂ ਉਹ ਸੇਠ ਨੇ ਉਸ ਨੂੰ ਗੁਲਾਮ ਰੱਖ ਲਿਆ। ਫਿਰ ਉਹਨਾਂ ਨੇ ਆਪਣਾ ਸਭ ਤੋਂ ਛੋਟਾ ਲੜਕਾ ਗੁਲਾਮ ਬਣਾ ਕੇ ਸੇਠ ਕੋਲ ਭੇਜ ਦਿੱਤਾ। ਉਹ ਨਾਬਾਲਗ ਬੱਚਾ ਆਪਣੇ ਮਾਲਕਾਂ ਦਾ ਕਾਫੀ ਸੁਆਮੀ ਭਗਤ ਸੀ, ਪਰ ਉਹ ਸੇਠ ਵੀ ਉਸ ਨੂੰ ਮਾਰਦਾ ਰਹਿੰਦਾ ਸੀ। ਉਸ ਬੱਚੇ ਦਾ ਇੱਕ ਪੂਰਨ ਪਰਮਾਤਮਾ ਨਾਲ ਮਿਲਾਪ ਹੋ ਗਿਆ ਔਰ ਉਸ ਬੱਚੇ ਦਾ ਵੀ ਨਿੱਤ ਦਾ ਕਰਮ ਬਣ ਗਿਆ ਕਿ ਜਦੋਂ ਉਸ ਦੇ ਮਾਲਕ ਸੌਂ ਜਾਂਦੇ, ਉਹ ਬੱਚਾ ਚੁੱਪਚਾਪ ਉਸ ਮਹਾਤਮਾ ਕੋਲ ਆ ਜਾਂਦਾ ਅਤੇ ਸਾਰੀ ਸਾਰੀ ਰਾਤ ਉਸ ਮਹਾਤਮਾ ਦੀ ਸੇਵਾ ਕਰਦਾ ਰਹਿੰਦਾ। ਉਹ ਪੂਰਨ ਮਹਾਤਮਾ ਵੀ ਉਸ ਦੇ ਪਿਆਰ ਵਿੱਚ ਮਗਨ ਹੋ ਗਿਆ। ਉਹ ਵੀ ਉਸ ਬੱਚੇ ਦੀ ਹਰ ਰੋਜ਼ ਉਡੀਕ ਕਰਨ ਲੱਗਿਆ। ਉਧਰ ਉਸ ਬੱਚੇ ਵਿੱਚ ਵੀ ਉਸ ਮਹਾਤਮਾ ਪ੍ਰਤੀ ਪਿਆਰ, ਸ਼ਰਧਾ ਔਰ ਸੇਵਾ ਭਾਵ ਜਾਗ ਪਿਆ। ਅਖੀਰ ਉਸ ਮਹਾਤਮਾ ਨੇ ਉਸ ਬੱਚੇ ਨੂੰ ਨਾਮਦਾਨ ਦੇ ਕੇ ਧੁਰ ਧਾਮ ਦਾ ਵਾਸੀ ਬਣਾ ਲਿਆ ਔਰ ਉਸ ਦੇ ਬਾਕੀ ਦੇ ਕਰਮ ਵੀ ਨਾਸ਼ ਕਰ ਦਿੱਤੇ। ਬਰਤਨ ਸਾਫ਼ ਸੀ, ਅੰਮ੍ਰਿਤ ਦਾ ਅਸਰ ਹੋਇਆ ਔਰ ਉਸ ਦੀ ਰੂਹ ਚੜ੍ਹਨ ਲੱਗੀ ਉੱਪਰਲੇ ਮੰਡਲਾਂ ਉੱਪਰ ਘੁੰਮਣ। ਫਿਰ ਕੀ ਸੀ, ਸੇਠ ਦੇ ਘਰ ਜਾ ਕੇ ਹਰ ਵਕਤ ਭਜਨ ਸਿਮਰਨ ਤੇ ਬੈਠਾ ਰਿਹਾ ਕਰੇ। ਆਪਣੇ ਮਾਲਕ ਸੇਠ ਦਾ ਕੰਮ ਕਰਨਾ ਘਟ ਗਿਆ ਅਤੇ ਆਪਣੇ ਮਾਲਕ ਦੀ ਬੰਦਗੀ ਕਰਨਾ ਸ਼ੁਰੂ ਕਰ ਦਿੱਤੀ। ਅਖੀਰ ਸੇਠ ਨੇ ਉਸ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਔਰ ਫਿਰ ਉਸ ਨੂੰ ਰੋਟੀ ਦੇਣਾ ਬੰਦ ਕਰ ਦਿੱਤਾ। ਪਰ ਉਹ ਬੱਚਾ ਉਸ ਪ੍ਰੀਤਮ ਪਿਆਰੇ ਦਾ ਭਾਣਾ ਮੰਨ ਕੇ ਸਭ ਸਹਿ ਗਿਆ।
ਅਖੀਰ ਸੇਠ ਨੇ ਉਸ ਨੂੰ ਬਹੁਤ ਹੀ ਮਾਰਨਾ ਸ਼ੁਰੂ ਕਰ ਦਿੱਤਾ। ਹਰ ਵਕਤ ਉਸ ਨੂੰ ਮਾਰਿਆ ਜਾਣ ਲੱਗ ਪਿਆ। ਉਹ ਭੁੱਖਾ ਰੱਖਿਆ ਜਾਣ ਲੱਗ ਪਿਆ, ਪਰ ਉਹ ਆਪਣੇ ਪਿਆਰੇ ਪ੍ਰੀਤਮ ਦਾ ਭਜਨ ਸਿਮਰਨ ਕਰਨ ਵਿੱਚ ਮਸਤ ਰਹਿੰਦਾ ਸੀ। ਫਿਰ ਉਸ ਨੇ ਗੁਰੂ ਮਹਾਤਮਾ ਪਾਸੋਂ ਆਪਣੇ ਜੀਵ ਦੇ ਦੁੱਖੜੇ ਸਹੇ ਨਹੀਂ ਗਏ ਔਰ ਐਨ ਉਸ ਘਰ ਦੇ ਪਾਸ ਆ ਕੇ ਹੋਕਾ ਦੇ ਦਿੱਤਾ ਕਿ ਅਗਰ ਕਿਸੇ ਕੋਲ ਗੁਲਾਮ ਵਾਧੂ ਹੈ ਤਾਂ ਵੇਚ ਸਕਦਾ ਹੈ। ਜਦੋਂ ਸੇਠ ਨੇ ਇਹ ਹੋਕਾ ਸੁਣਿਆ ਤਾਂ ਝਟਪਟ ਉਸ ਬੱਚੇ ਨੂੰ ਲੈ ਕੇ ਬਾਹਰ ਆ ਗਿਆ ਔਰ ਉਸ ਮਹਾਤਮਾ ਨੂੰ ਦੇਖ ਕੇ ਕਿਹਾ ਕਿ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਤਾਂ ਮਹਾਤਮਾ ਨੇ ਉਹ ਸਾਰੀ ਰਕਮ ਉਸ ਸੇਠ ਨੂੰ ਦੇ ਦਿੱਤੀ। ਉਹ ਆਪਣੇ ਪਿਆਰੇ ਪੁੱਤਰ ਨੂੰ ਨਾਲ ਲੈ ਗਿਆ ਔਰ ਆਪਣੇ ਮਕਾਮ ਤੇ ਆ ਕੇ ਉਸ ਨੂੰ ਕਿਹਾ ਕਿ ਬੇਟਾ, ਹੁਣ ਤੂੰ ਗੁਲਾਮ ਨਹੀਂ ਹੈ, ਹੁਣ ਸਿਰਫ ਤੇਰਾ ਮਕਸਦ ਭਜਨ ਸਿਮਰਨ, ਨਾਮ ਦੀ ਕਮਾਈ ਕਰਨੀ ਹੀ ਹੈ ਔਰ ਹੁਣ ਤੇਰਾ ਕਿਸੇ ਨਾਲ ਕਿਸੇ ਪ੍ਰਕਾਰ ਦਾ ਸੰਬੰਧ ਨਹੀਂ ਹੈ। ਸੋ ਜਿਸ ਤਰ੍ਹਾਂ ਉਸ ਮਹਾਤਮਾ ਨੇ ਉਸ ਸੇਠ ਦੀ ਸਾਰੀ ਰਕਮ ਦੇ ਕੇ ਉਸ ਮਾਸੂਮ ਦਾ ਕਰਜ਼ਾ ਉਤਾਰਿਆ ਹੈ, ਇਸ ਤਰ੍ਹਾਂ ਪਿਆਰਾ ਪ੍ਰੀਤਮ ਵੀ ਸਾਨੂੰ ਨਾਮਦਾਨ ਦੀ ਬਖਸ਼ਿਸ਼ ਕਰਨ ਤੋਂ ਬਾਅਦ ਉਸ ਕਾਲ ਦਾ ਲੇਖਾ ਜੋਖਾ ਖਤਮ ਕਰ ਦਿੰਦਾ ਹੈ ਔਰ ਸਾਡੇ ਮੋਹ ਤੋੜ ਦਿੰਦਾ ਹੈ। ਸੋ ਪਿਆਰੇ ਪ੍ਰੇਮੀਓ, ਅਸੀਂ ਵੀ ਆਪਣੇ ਪਿਆਰੇ ਪ੍ਰੀਤਮ ਦੇ ਕਹੇ ਹੋਏ ਬਚਨਾਂ ਉੱਪਰ ਚੱਲਣ ਦੀ ਕੋਸ਼ਿਸ਼ ਕਰੀਏ। ਸਾਨੂੰ ਪਿਆਰੇ ਪ੍ਰੀਤਮ ਨੇ ਧੁਰ ਧਾਮ ਦੀ ਟਿਕਟ ਤਾਂ ਦੇ ਦਿੱਤੀ, ਪਰ ਬਾਕੀ ਕੰਮ ਅਸੀਂ ਖੁਦ ਕਰਨਾ ਹੈ। ਸੋ ਅਸੀਂ ਪਿਆਰ ਕਰਨਾ ਹੈ, ਉਸ ਦੇ ਹਰ ਜੀਵ ਨਾਲ ਪਿਆਰ ਕਰਨਾ ਹੈ, ਉਸ ਦੀ ਬੰਦਗੀ ਕਰਨੀ ਹੈ। ਉਹ ਦਇਆ ਮਿਹਰ ਕਰੇ ਤਾਂ ਅਸੀਂ ਆਪਣੇ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਜੀਵ ਦੀ ਕੋਈ ਤਾਕਤ ਨਹੀਂ।